ਸਰਦਾਰ ਹਰੀ ਸਿੰਘ ਨਲੂਆ ਕਿੱਡੇ ਵੱਡੇ ਉੱਚੇ ਤੇ ਸੁੱਚੇ ਕਿਰਦਾਰ ਦਾ ਮਾਲਕ ਸੀ, ਇਹਦੀਆਂ ਹਜ਼ਾਰਾਂ ਮਿਸਾਲਾਂ ਹੋਣਗੀਆਂ, ਪਰ ਮੈਂ ਇੱਕ ਵਿਸ਼ੇਸ਼ ਘਟਨਾ ਦਾ ਜ਼ਿਕਰ ਕਰਨ ਜਾ ਰਿਹਾ। ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਜਮਰੌਦ ਫਤਿਹ ਕੀਤਾ ਤਾਂ ਖੈਬਰ ਪਖਤੂਨਖਵਾ ਦੇ ਇਲਾਕੇ ਦੇ ਵਿੱਚ ਪਠਾਣਾਂ ਦੇ ਦਿਲਾਂ ਦੇ ਉੱਤੇ ਉਹਦਾ ਐਸਾ ਦਬਦਬਾ ਬੈਠਿਆ ਤੇ ਪਠਾਣ ਮਾਵਾਂ ਆਪਣੇ ਰੋਂਦਿਆਂ ਬੱਚਿਆਂ ਨੂੰ ਇਹ ਗੱਲ ਕਹਿ ਕੇ ਚੁੱਪ ਕਰਾਉਣ ਲੱਗ ਪਈਆਂ, ਪੁੱਤਰ ਸੌਂ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ। ਉਸੇ ਹੀ ਦੌਰ ਦੇ ਵਿੱਚ ਜਦੋਂ ਸਿੱਖ ਫੌਜਾਂ ਜਮਰੌਦ ਡੇਰੇ ਲਈ ਬੈਠੀਆਂ ਨੇ, ਇੱਕ ਪਠਾਣ ਬੀਬੀ ਜਿਸ ਦਾ ਨਾਮ ਹੈ banobegum, ਉਹ ਸਰਦਾਰ ਹਰੀ ਸਿੰਘ ਨਲੂਏ ਦੇ ਕੈਂਪ ਦੇ ਵਿੱਚ ਆਈ ਤੇ ਉਹਨਾਂ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ। ਸਿੰਘਾਂ ਨੇ ਸਰਦਾਰ ਹਰੀ ਸਿੰਘ ਨਲੂਏ ਦੇ ਸਾਹਮਣੇ ਬੀਬੀ ਬਾਨੋ ਨੂੰ ਪੇਸ਼ ਕਰ ਦਿੱਤਾ। ਸਰਦਾਰ ਜੀ ਨੇ ਸਵਾਲ ਕੀਤਾ, ਹਾਂ ਦੱਸ ਬੀਬੀ, ਕੀ ਕੰਮ ਸੀ, ਕਿਵੇਂ ਆਏ ਹੋ? ਬੜੇ ਹੀ ਬੇਬਾਕ ਹੋ ਕੇ ਉਸ ਬੀਬੀ ਨੇ ਆਖਿਆ ਕਿ ਮੈਂ ਵੇਖਣਾ ਚਾਹੁੰਦੀ ਸੀ ਉਹ ਕਿਹੜਾ ਮਹਾਨ ਇਨਸਾਨ ਹੈ, ਉਹ ਕਿਹੜਾ ਬਹਾਦਰ ਜਰਨੈਲ ਹੈ ਜਿਹਨੇ ਸਾਡੇ ਉੱਤੇ ਫਤਿਹ ਹਾਸਲ ਕੀਤੀ ਹੈ। ਨਾਲ ਦੀ ਨਾਲ ਬੀਬੀ ਨੇ ਦੂਜੀ ਗੱਲ ਦਿਲ ਦੀ ਆਖੀ ਕਿ ਸਰਦਾਰ ਜੀ, ਮੈਂ ਅਣਵਿਆਹੀ ਹਾਂ, ਮੇਰੇ ਦਿਲ ਦੀ ਤਮੰਨਾ ਹੈ ਕਿ ਮੇਰੀ ਕੁੱਖੋਂ ਕੋਈ ਤੁਹਾਡੇ ਵਰਗਾ ਬਲੀ ਬਹਾਦਰ ਪੁੱਤ ਪੈਦਾ ਹੋਵੇ। ਸਰਦਾਰ ਨਲੂਏ ਨੇ ਬੀਬੀ ਦੀ ਇੱਛਾ ਭਾਂਪ ਲਈ, ਕਹਿਣ ਲੱਗੇ, ਬੀਬੀ ਮੈਂ ਤਾਂ ਵਿਆਹਿਆ ਵਰਿਆ ਹਾਂ, ਮੇਰੇ ਤਾਂ ਔਲਾਦ ਵੀ ਹੈ ਤੇ ਉਮਰ ਦੇ ਵਿੱਚ ਮੈਂ ਲਗਭਗ ਤੇਰੇ ਨਾਲੋਂ ਦੁੱਗਣੀ ਤੋਂ ਵੀ ਜ਼ਿਆਦਾ ਹੋਵਾਂਗਾ, ਕਿਉਂਕਿ ਜਦੋਂ ਜਮਰੌਦ ਫਤਿਹ ਕੀਤਾ ਉਦੋਂ ਨਲੂਏ ਸਰਦਾਰ ਦੀ ਉਮਰ ਪੰਤਾਲੀ ਸਾਲ ਸੀ ਤੇ ਪਠਾਣਾਂ ਦੇ ਵਿੱਚ ਪੰਦਰਾਂ ਸੋਲਾਂ ਸਾਲਾਂ ਦੀਆਂ ਲੜਕੀਆਂ ਨੂੰ ਵਿਆਹ ਦੇਣ ਦਾ ਰਿਵਾਜ ਸੀ। ਜੇ ਉਹ ਅਣਵਿਆਹੀ ਸੀ ਤੇ ਲਗਭਗ ਪੰਦਰਾਂ ਸੋਲਾਂ ਸਾਲ ਤੋਂ ਜ਼ਿਆਦਾ ਨਹੀਂ ਹੋਣੀ। ਜਦੋਂ ਨਲੂਏ ਸਰਦਾਰ ਨੇ ਵਿਆਹ ਤੋਂ ਇਨਕਾਰ ਕਰ ਦਿੱਤਾ ਤੇ ਉਸ ਬੀਬੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਜਦੋਂ ਵਾਪਸ ਪਰਤਣ ਲੱਗੀ ਤੇ ਨਲੂਏ ਨੇ ਇੱਕ ਵਾਰੀ ਫਿਰ ਆਵਾਜ਼ ਮਾਰੀ, ਕਹਿੰਦਾ, ਹਾਂ ਬੀਬੀ ਕੀ ਗੱਲ ਹੈ, ਤੂੰ ਰੋਂਦੀ ਕਿਉਂ ਏ, ਤੇਰਾ ਚਿਹਰਾ ਉਤਰ ਕਿਉਂ ਗਿਆ ਏ? ਉਹ ਕਹਿਣ ਲੱਗੀ, ਸਰਦਾਰ ਜੀ ਮੈਂ ਤਾਂ ਸੁਣਿਆ ਸੀ ਸਿੱਖਾਂ ਦੇ ਦਰ ਦੇ ਉੱਤੇ ਆ ਕੇ ਕੋਈ ਖਾਲੀ ਨਹੀਂ ਮੁੜਦਾ, ਪਰ ਮੇਰੇ ਮਨ ਵਿੱਚ ਇਹ ਭਰਮ ਸੀ ਤੇ ਭਰਮ ਹੀ ਰਹਿ ਗਿਆ, ਅੱਜ ਮੈਂ ਖਾਲੀ ਜਾ ਰਹੀ ਹਾਂ। ਜਦੋਂ ਬੀਬੀ ਨੇ ਇਹ ਗੱਲ ਆਖੀ ਤੇ ਨਲੂਏ ਸਰਦਾਰ ਨੇ ਬੁਲਾਇਆ, ਕਹਿੰਦਾ ਬੀਬੀ ਜੀ ਬੈਠੋ। ਬੜੇ ਹੀ ਸਤਿਕਾਰ ਦੇ ਨਾਲ ਨਲੂਏ ਸਰਦਾਰ ਨੇ ਬੀਬੀ ਜੀ ਨੂੰ ਇੱਕ ਉੱਚੀ ਜਗ੍ਹਾ ਤੇ ਬਿਠਾਇਆ। ਉਹਦੇ ਆਲੇ ਦੁਆਲੇ ਉਹਨਾਂ ਦੇ ਨਾਲ ਦੇ ਸਿੰਘ ਸਰਦਾਰ ਨੇ, ਜਰਨੈਲ ਤੇ ਬਹਾਦਰ ਸੂਰਮੇ ਨੇ। ਸਾਰਿਆਂ ਦੇ ਸਾਹਮਣੇ ਨਲੂਏ ਸਰਦਾਰ ਨੇ ਉਸ ਬੀਬੀ ਦੇ ਚਰਨਾਂ ਤੇ ਮੱਥਾ ਟੇਕਿਆ, ਕਹਿੰਦਾ ਬੀਬੀ ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਏ, ਜਦੋਂ ਤੱਕ ਜ਼ਿੰਦਗੀ ਦੇ ਸਾਹ ਵਫਾ ਕਰਨਗੇ ਉਦੋਂ ਤੱਕ ਤੂੰ ਮੇਰੀ ਮਾਂ ਰਵੇਂਗੀ। ਇਤਿਹਾਸਕਾਰ ਕਹਿੰਦੇ ਨੇ ਜਦੋਂ ਤੱਕ ਨਲੂਆ ਸਰਦਾਰ ਜ਼ਿੰਦਾ ਰਿਹਾ ਉਸ ਬੀਬੀ banobegum ਨੂੰ ਆਪਣੀ ਮਾਂ ਕਹਿੰਦਾ ਰਿਹਾ। ਵਿਰਲੇ ਨੇ ਜਿਨ੍ਹਾਂ ਦੇ ਬਾਰੇ ਕਹਿ ਸਕਦੇ ਹਾਂ ਕਿ ਕਦਰਾਂ ਪਈਆਂ ਜਿਨ੍ਹਾਂ ਦੇ ਇੱਕ ਮੁੱਛ ਦੇ ਵਾਲ ਦੀਆਂ, ਜਿਨ੍ਹਾਂ ਦੀਆਂ ਗਵਾਹੀਆਂ ਮੰਨੀਆਂ ਰੱਬ ਦੇ ਨਾਲ ਦੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੀ ਸਰਦਾਰ ਹਰੀ ਸਿੰਘ ਨਲੂਆ, ਜਿਨ੍ਹਾਂ ਦੇ ਜੀਵਨ ਦੇ ਬਾਰੇ ਕੁਝ ਕਹਿਣ ਦਾ ਯਤਨ ਕਰ ਸਕੇ ਹਾਂ। ਹੋਈਆਂ ਭੁੱਲਾਂ ਦੀ ਬਖਸ਼ਿਓ ਖਿਮਾ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਬਣਾਉਣ ਦਾ ਯਤਨ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।